ਸੰਦਲ ਚੈਨਲ ਦੀ ਆਪ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ। ਸਾਲ 2025 ਦੌਰਾਨ ਸੰਗਰੂਰ ਪੁਲਿਸ ਨੇ 895 ਮੁਕੱਦਮੇ ਦਰਜ ਕੇ 1313 ਦੋਸ਼ੀ ਕੀਤੇ ਕਾਬੂ। ਐਸਐਸਪੀ ਸੰਗਰੂਰ ਸਰਤਾਜ ਸਿੰਘ ਚਹਾਲ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਦੇ ਸਾਲ 2025 ਦੌਰਾਨ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਡਰੱਗ ਦੇ 895 ਮੁਕੱਦਮੇ ਦਰਜ ਕਰਕੇ 1313 ਦੋਸ਼ੀ ਕਾਬੂ ਕਰਕੇ 14 ਕਿਲੋ 602 ਗ੍ਰਾਮ ਹੀਰੋਇਨ, 6 ਕਿਲੋ 607 ਗ੍ਰਾਮ ਅਫੀਮ ਤੇ 2039 ਕਿਲੋ 780 ਗ੍ਰਾਮ ਭੁੱਕੀ ਚੂਰਾ ਪੋਸਤ, 444 ਗ੍ਰਾਮ ਚਰਸ, 42 ਕਿਲੋ 213 ਗ੍ਰਾਮ ਸੁਲਫਾ ਗਾਂਜਾ ਤੇ 660 ਗ੍ਰਾਮ ਨਸ਼ੀਲਾ ਪਾਊਡਰ, 48,701 ਨਸ਼ੀਲੀਆਂ ਗੋਲੀਆਂ ਤੇ 95 ਨਸ਼ੀਲੀਆਂ ਸ਼ੀਸ਼ੀਆਂ, 52 ਨਸ਼ੀਲੇ ਟੀਕੇ ਅਤੇ 19,60,710 ਰੁਪਏ ਡਰੱਗ ਮਨੀ ਬਰਾਮਦ ਕਰਨ ਦੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇਸੇ ਦੌਰਾਨ ਐਨਡੀਪੀ ਐਕਟ ਦੇ 11 ਸਮਗਲਰਾਂ ਲਈ ਕੁੱਲ 4,29,47,026 ਰੁਪਏ ਮੁੱਲ ਦੀ ਪ੍ਰਾਪਰਟੀ ਫਰੀਜ਼ ਕਰਵਾਈ ਗਈ ਹੈ ਤੇ 32 ਨਸ਼ਾ ਤਸਕਰਾਂ ਦੇ ਨਸ਼ਿਆਂ ਦੀ ਤਸਕਰੀ ਕਰਕੇ ਬਣਾਈ ਨਜਾਇਜ਼ ਉਸਾਰੀ ਬੁਲਡੋਜ਼ਰ ਚਲਾ ਕੇ ਢਾਹ ਦਿੱਤੀ ਗਈ ਹੈ ਤੇ ਐਨਡੀਪੀਐਸ ਐਕਟ ਦੇ 96 ਮੁਕੱਦਮਿਆਂ ਵਿੱਚ 1 ਕਿਲੋ 375 ਗ੍ਰਾਮ ਹੀਰੋਇਨ, 388 ਕਿਲੋ ਭੁੱਕੀ ਚੂਰਾ ਪੋਸਤ ਤੇ 32 ਕਿਲੋ 755 ਗ੍ਰਾਮ ਗਾਂਜਾ ਸੁਲਫਾ, 160 ਗ੍ਰਾਮ ਨਸ਼ੀਲਾ ਪਾਊਡਰ, 1000 ਨਸ਼ੀਲੇ ਟੀਕੇ, 2910 ਨਸ਼ੀਲੀਆਂ ਗੋਲੀਆਂ ਤੇ ਤਲਫ ਕਰਵਾਈਆਂ ਗਈਆਂ ਹਨ। ਐਸਐਸਪੀ ਨੇ ਦੱਸਿਆ ਕਿ ਨਸ਼ੇ ਦੇ ਸੇਵਨ ਕਰਨ ਵਾਲੇ 2434 ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਲਈ ਦਾਖਲ ਤੇ ਦਵਾਈਆਂ ਦਵਾਈਆਂ ਗਈਆਂ ਤੇ ਨਸ਼ੇ ਦੀ ਰੋਕਥਾਮ ਲਈ 2670 ਜਾਗਰੂਕ ਸੈਮੀਨਾਰ ਮੀਟਿੰਗਾਂ ਕੀਤੀਆਂ ਗਈਆਂ ਅਤੇ ਜ਼ਿੰਦਗੀ ਨੂੰ ਹਾਂ ਨਸ਼ਿਆਂ ਦੀ ਨਾ ਦੇ ਬੈਨਰ ਹੇਠ 0.1 ਐਂਟੀ ਡਰੱਗ ਕੈਂਪੇਨ ਤੇ ਐਥਲੈਟਿਕ ਮੀਟ ਕਰਵਾਈ ਗਈ। ਸ਼ਰਾਬ ਦਾ ਧੰਦਾ ਕਰਨ ਵਾਲਿਆਂ ਖਿਲਾਫ 407 ਮੁਕੱਦਮੇ ਦਰਜ ਕਰਕੇ 421 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਪਾਸੋਂ 6734.625 ਲੀਟਰ ਸ਼ਰਾਬ ਠੇਕਾ ਦੇਸੀ, 1032 ਲੀਟਰ ਸ਼ਰਾਬ ਨਜਾਇਜ਼, 1,99,500 ਲੀਟਰ ਸ਼ਰਾਬ ਅੰਗਰੇਜ਼ੀ, 500 ਲੀਟਰ ਸਪਿਰਟ, 5750 ਲੀਟਰ ਬੀਅਰ ਅਤੇ 300 ਲੀਟਰ ਲਾਹਣ ਬਰਾਮਦ ਕਰਵਾਈ ਗਈ ਤੇ ਇਸ ਤੋਂ ਇਲਾਵਾ ਅਸਲਾ ਐਕਟ ਤਹਿਤ 24 ਮੁਕੱਦਮੇ ਦਰਜ ਕਰਕੇ 35 ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ, ਜਿਨ੍ਹਾਂ ਪਾਸੋਂ 30 ਪਿਸਟਲ, ਰਿਵਾਲਵਰ, 77 ਕਾਰਤੂਸ ਅਤੇ 0.8 ਮੈਗਜ਼ੀਨ ਬਰਾਮਦ ਕਰਵਾਏ ਗਏ ਹਨ। ਤੇ ਜੂਆ ਖੇਡਣ ਤਹਿਤ 25 ਮੁਕੱਦਮੇ ਦਰਜ ਕਰਕੇ 50 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 1,50,810 ਰੁਪਏ ਬਰਾਮਦ ਕਰਵਾਏ ਗਏ ਹਨ। ਸਾਲ 2025 ਦੌਰਾਨ 0.2 ਅੰਨ੍ਹੇ ਕਤਲ ਕੇਸ ਟਰੇਸ ਕੀਤੇ ਅਤੇ ਚੋਰੀਸ਼ੁਦਾ 133 ਵਹੀਕਲ ਬਰਾਮਦ ਕੀਤੇ ਕਰਵਾਏ ਗਏ ਹਨ। ਪਬਲਿਕ ਦੀ ਸੁਣਵਾਈ ਕਰਦੇ ਹੋਏ ਕੁੱਲ 8635 ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ, ਜਿਨ੍ਹਾਂ ਪੁਲਿਸ ਸੰਗਰੂਰ ਵੱਲੋਂ ਕੁੱਲ 119 ਭਗੌੜੇ ਗ੍ਰਿਫਤਾਰ ਕੀਤੇ ਗਏ ਹਨ। ਤੇ ਸਾਈਬਰ ਫਰਾਡ ਦੇ ਸੰਬੰਧ ਵਿੱਚ 1086 ਦਰਖਾਸਤਾਂ ਦਾ ਨਿਪਟਾਰਾ ਕਰਕੇ 1,48,49,200 ਰੁਪਏ ਬਰਾਮਦ ਕਰਵਾਏ ਗਏ ਹਨ। ਤੇ ਆਮ ਪਬਲਿਕ ਦੇ ਵੱਖ-ਵੱਖ ਸਮੇਂ ਗੁੰਮ ਹੋਏ 580 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦਾ ਅਸਲਾ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ। ਤੇ ਜ਼ਿਲ੍ਹਾ ਪੁਲਿਸ ਨੇ ਤੈਨਾਤ ਅਧਿਕਾਰੀ ਕਰਮਚਾਰੀਆਂ ਵੱਲੋਂ ਗਈਆਂ ਵਧੀਆ ਕਾਰਗੁਜ਼ਾਰੀ ਦੇ ਸੰਬੰਧ ਵਿੱਚ ਗਜ਼ਟਿਡ ਅਫਸਰਾਂ ਨੂੰ 121 ਪ੍ਰਸ਼ੰਸਾ ਪੱਤਰ, ਅਧਿਕਾਰੀ ਕਰਮਚਾਰੀਆਂ ਨੂੰ 198 ਡੀਜੀਪੀ ਡਿਸਕਾਂ, 0.1 CM medal, 0.9 local rank ਅਤੇ 12,134 ਪ੍ਰਸ਼ੰਸਾ ਪੱਤਰ ਅਤੇ 13,58,000 ਰੁਪਏ ਦੇ ਨਗਦ ਇਨਾਮ ਪ੍ਰਦਾਨ ਕਰਵਾਏ ਗਏ ਹਨ। ਧੰਨਵਾਦ ਜੀ, ਖਬਰਾਂ ਬੰਨੇ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।